ਹਲਕਾ ਫਤਿਹਗੜ੍ਹ ਚੂੜੀਆਂ ਦੇ ਅਧੀਨ ਆਉਂਦੇ ਅਲੀਵਾਲ ਬੁੱਲੋਵਾਲ ਵਿਖੇ ਤ੍ਰਿਪਤ ਬਾਜਵਾ ਵੱਲੋਂ ਸੁਖਜਿੰਦਰ ਰੰਧਾਵਾ ਦੇ ਹੱਕ 'ਚ ਕਰਵਾਈ ਗਈ ਵਿਸ਼ਾਲ ਮੀਟਿੰਗ। ਸਾਬਕਾ ਚੇਅਰਮੈਨ ਬਲਵਿੰਦਰ ਸਿੰਘ ਕੋਟਲਾ ਮਾਮਾ ਸਮੇਤ ਵੱਖ-ਵੱਖ ਅਹੁਦਿਆਂ ਦੇ ਚੇਅਰਮੈਨ, ਪੰਚ, ਸਰਪੰਚ ਅਤੇ ਹੋਰ ਅਹੁਦੇਦਾਰ ਵੱਲੋਂ ਕੀਤੀ ਗਈ ਸ਼ਿਰਕਤ। ਜਿਉਂ-ਜਿਉਂ ਤਪਸ਼ ਵਧ ਰਹੀ ਹੈ, ਤਿਉਂ-ਤਿਉਂ ਚੁਣਾਵੀ ਮਾਹੌਲ ਗਰਮ ਹੁੰਦਾ ਜਾ ਰਿਹਾ ਹੈ, ਜਿਸ ਦੇ ਤਹਿਤ ਸਾਬਕਾ ਮੰਤਰੀ ਅਤੇ ਕਾਂਗਰਸ ਦੇ ਹਲਕਾ ਫਤਿਹਗੜ੍ਹ ਚੂੜੀਆਂ ਤੋਂ ਵਿਧਾਇਕ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਵੱਲੋਂ ਅਲੀਵਾਲ ਬੁੱਲੋਵਾਲ ਪੈਲੇਸ ਵਿਖੇ ਵਿਸ਼ਾਲ ਮੀਟਿੰਗ ਕਰਵਾਈ ਗਈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਪੰਚ, ਸਰਪੰਚ, ਚੇਅਰਮੈਨ ਅਤੇ ਹੋਰ ਅਹੁਦੇਦਾਰਾਂ ਨੇ ਸ਼ਿਰਕਤ ਕੀਤੀ। ਇਸ ਮੌਕੇ ਸਾਬਕਾ ਚੇਅਰਮੈਨ ਬਲਵਿੰਦਰ ਸਿੰਘ ਕੋਟਲਾ ਬਾਮਾ ਵੱਡੀ ਗਿਣਤੀ 'ਚ ਪੰਚਾਂ ਸਰਪੰਚਾਂ ਸਮੇਤ ਮੀਟਿੰਗ 'ਚ ਪਹੁੰਚੇ। ਮੀਟਿੰਗ ਨੂੰ ਸੰਬੋਧਨ ਕਰਦਿਆਂ ਸੁਖਜਿੰਦਰ ਸਿੰਘ ਰੰਧਾਵਾ ਅਤੇ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨੇ ਕਿਹਾ ਕਿ ਜਿਸ ਤਰ੍ਹਾਂ ਵਰਕਰਾਂ ਵਿੱਚ ਜੋਸ਼ ਦਿਖਾਈ ਦੇ ਰਿਹਾ ਹੈ, ਉਸ ਤੋਂ ਸਹਿਜ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਾਂਗਰਸ ਦੇ ਹੱਕ ਵਿੱਚ ਹਵਾ ਚੱਲ ਰਹੀ ਹੈ। ਉਹਨਾਂ ਨੇ ਕਿਹਾ ਕਿ ਕੇਂਦਰ 'ਚ ਮੋਦੀ ਸਰਕਾਰ ਅਤੇ ਪੰਜਾਬ 'ਚ ਭਗਵੰਤ ਮਾਨ ਦੀ ਸਰਕਾਰ ਲੋਕ ਵਿਰੋਧੀ ਸਰਕਾਰਾਂ ਹਨ ਅਤੇ ਲੋਕ ਇਸ ਵਾਰ ਸੈਂਟਰ 'ਚ ਕਾਂਗਰਸ ਦੀ ਸਰਕਾਰ ਬਣਾਉਣ ਲਈ ਉਤਾਵਲੇ ਦਿਖਾਈ ਦੇ ਰਹੇ ਹਨ। ਇਸ ਮੌਕੇ ਸੁਖਜਿੰਦਰ ਸਿੰਘ ਰੰਧਾਵਾ ਵੱਲੋਂ ਮੋਦੀ ਸਰਕਾਰ ਅਤੇ ਭਗਵੰਤ ਮਾਨ ਉੱਪਰ ਤਿੱਖੇ ਨਿਸ਼ਾਨੇ ਵੀ ਸਾਧੇ ਗਏ।
ਜੋਸ਼ ਤੁਹਾਡੇ 'ਚ ਆ, ਪੰਜਾਬ ਦੀ ਹਵਾ ਤੁਸੀਂ ਬਦਲੀ। ਜਿਸ ਵੇਲੇ ਹਨੇਰੀ ਚੱਲੀ, ਉਸ ਵੇਲੇ ਮਾਲਵੇ ਚੋਂ ਸਿਰਫ ਰਾਜਾ ਵੜਿੰਗ ਆ ਕੇ ਜਿੱਤਿਆ ਤੇ ਉਹਦੇ ਅੱਗੇ ਰਾਜਾ ਸਾਂਸੀ ਆ ਕੇ ਡੱਕਾ ਸੁੱਖ ਸਰਕਾਰੀਆ ਨੇ ਲਾਇਆ ਤੇ ਤੁਸੀਂ ਅੱਗੇ ਬੰਨ੍ਹ ਲਾ ਦਿੱਤਾ। ਫਤਿਹਗੜ੍ਹ ਚੂੜੀਆਂ ਨੇ ਨਾਲ ਲੱਗ ਕੇ 7000 ਵੋਟ ਤੇ ਜਿਤਾ ਕੇ ਭੇਜਿਆ। ਤੇ ਬਾਜਵਾ ਸਾਹਿਬ ਕਰਕੇ ਮੈਂ ਵੀ ਜਿੱਤ ਗਿਆ। ਅਸੀਂ 6 ਸੀਟਾਂ ਜਿੱਤੀਆਂ। ਅਕਾਲੀ ਦਲ ਗੱਲਾਂ ਕਰਦਾ, ਅਕਾਲੀ ਦਲ ਵਾਲਿਆਂ ਨੂੰ ਪੁੱਛੋ ਕਿ ਜਿਹੜੇ ਤਿੰਨ ਕਾਲੇ ਕਾਨੂੰਨ ਪਾਸ ਕੀਤੇ, ਕਿਹਨੇ ਕਰਵਾਏ? ਜਦੋਂ ਪੰਜਾਬ 'ਚ ਜਵਾਲਾ ਉੱਠੀ, ਉਹ ਤਿੰਨੋਂ ਇਹ ਜਿਹੜੇ ਨੇ ਫੇਰ ਬਾਹਰ ਨਿਕਲੇ।
ਮੈਂ ਬੀਬੀ ਹਰਸਿਮਰਤ ਨੂੰ ਪੁੱਛਣਾ ਚਾਹੁੰਦਾ, ਮੇਰੀਏ ਭੈਣੇ ਦੱਸ, ਇੰਨੀ ਦੇਰ ਬੀਜੇਪੀ ਦੇ ਨਾਲ ਤੁਹਾਡੀ ਸਾਂਝੀ ਸਾਂਝ ਰਹੀ, ਪ੍ਰਕਾਸ਼ ਸਿੰਘ ਬਾਦਲ ਨੇ ਅਜੇ ਮੁੱਖ ਮੰਤਰੀ ਇਹਨਾਂ ਕਾਨੂੰਨਾਂ ਦਾ ਸਮਰਥਨ ਕੀਤਾ। ਸਿੱਖੀ ਨੂੰ ਜੇ ਢਾਹ ਲੱਗੀ ਆ, ਉਹ ਬਾਦਲ ਪਰਿਵਾਰ ਕਰਕੇ ਲੱਗੀ ਆ। ਸਿੱਖੀ ਨੂੰ ਜੇ ਉਂਗਲ ਖੜੀ ਕਰਾਈ ਤੇ ਚਿੱਟਾ ਵੇਚਣ ਵਾਲੇ ਜਰਨੈਲਾਂ ਨੇ ਕਰਵਾਈ। ਜੇ ਪੰਜਾਬ ਦੇ ਸ਼ਰਾਬ ਦਾ ਮਾਫੀਆ ਬਣਿਆ ਤੇ ਜਿਹੜੇ ਮਾਝੇ ਦੇ ਆਪਣੇ ਆਪ ਨੂੰ ਜਰਨੈਲ ਕਹਿੰਦੇ, ਉਹਨਾਂ ਨੇ ਬਣਾਇਆ। ਗੁਰੂ ਸਾਹਿਬ ਦੀ ਬੇਅਦਬੀ ਹੋਈ ਤੇ ਜੇ ਕੋਈ ਹੋਰ ਹੁੰਦਾ ਤੇ ਪ੍ਰਤਾਪ ਤੇ ਪ੍ਰਕਾਸ਼ ਸਿਆਂ ਉਹਨੇ ਅਸਤੀਫਾ ਦੇ ਕੇ ਆਪਣੇ ਘਰ ਚਲੇ ਜਾਣਾ ਕਿ ਗੁਰੂ ਦੀ ਬੇਅਦਬੀ ਹੋਈ ਆ, ਮੇਰਾ ਇੱਥੇ ਕੋਈ ਹੱਕ ਨਹੀਂ ਰਹਿਣ ਦਾ। ਬਾਜਵਾ ਸਾਹਿਬ, ਤੁਹਾਨੂੰ ਯਾਦ ਆ, ਬਰਗਾੜੀ ਦਾ ਜੇ ਮੋਰਚਾ ਕਿਸੇ ਨੇ ਉਠਾਇਆ ਤੇ ਉਹ ਸਰਦਾਰ ਪਤਨੀ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨੂੰ ਉੱਥੇ ਜਾ ਕੇ ਜੋ ਮੰਗਾਂ ਕਹੀਆਂ, ਉਹਨਾਂ ਦੀਆਂ ਮੰਗਾਂ ਮੰਨ ਕੇ ਉਹ ਬਰਗਾੜੀ ਦਾ ਮੋਰਚਾ ਇਹਨਾਂ ਉਠਾਇਆ। ਮੈਂ ਪੁੱਛਣਾ ਚਾਹੁੰਦਾ ਅਕਾਲੀ ਦਲ ਨੂੰ ਕਿ ਮੋਦੀ ਇੱਥੇ ਆਇਆ ਪ੍ਰਧਾਨ ਮੰਤਰੀ ਡੇਰਾ ਬਾਬਾ ਨਾਨਕ, ਉਹਨੇ ਕਿਹਾ ਕਿ ਅਸੀਂ ਬੰਦੀ ਸਿੰਘ ਰਿਹਾ ਕਰਾਂਗੇ। ਇੱਕ
ਲੱਖ ਤੁਹਾਡੇ ਖਾਤੇ ਆਊਗਾ, ਕਾਲਾ ਧਨ ਲਿਆਵਾਂਗਾ ਸਵਿਟਜ਼ਰਲੈਂਡ ਤੋਂ। ਲੋਕਾਂ ਮੋਹਰਾਂ ਲਾਈਆਂ ਵੀ 15-15 ਲੱਖ ਸਾਡੇ ਖਾਤੇ ਆ ਜਾਣਾ। ਕਈ ਬਜ਼ੁਰਗ ਤੇ ਵਸੀਅਤ ਹੀ ਲੈ ਗਏ, ਜੇ 15 ਲੱਖ ਆਇਆ ਤਾਂ ਦੋਵੇਂ ਭਰਾ ਵੰਡ ਲਿਓ। ਤੇ ਨਾ ਕਾਲਾ ਧਨ ਹੈਗਾ ਸੀ, ਨਾ ਆਇਆ, ਨਾ 15 ਲੱਖ ਆਇਆ, ਪਰ ਝੂਠ ਬੋਲ ਕੇ ਵੋਟਾਂ ਲੈ ਗਏ, ਬੇਵਕੂਫ ਬਣਾ ਕੇ ਵੋਟਾਂ ਲੈ ਗਏ। ਫਿਰ 5 ਸਾਲ ਲੰਘ ਗਏ, ਫਿਰ ਡਰਾਮਾ ਕੀਤਾ, ਸਾਡੇ 40 ਜਵਾਨ ਸੀਆਰਪੀ ਦੇ ਮਰਵਾਏ, ਆਪੇ ਬੰਬ ਫੜ ਕੇ ਸੀਆਰਪੀ ਦੀ ਬੱਸ 'ਚ ਮਾਰੇ ਤੇ 40 ਜਵਾਨ ਮਰੇ। ਪਹਿਲਾਂ ਸਾਰਾ ਪ੍ਰੋਗਰਾਮ ਬਣਿਆ ਸੀਗਾ, ਉਹਨਾਂ 40 ਨੂੰ ਦਿੱਲੀ ਖੜਿਆ, ਉਹਨਾਂ ਦੀਆਂ ਬਾਡੀਜ਼ ਦਿੱਲੀ ਖੜੀਆਂ ਤੇ ਮੋਦੀ ਸਾਹਿਬ ਆ ਗਏ, ਪੁਸ਼ਪ ਮਾਲਾ ਪਾਈ ਸ਼ਹੀਦਾਂ। ਮੈਂ ਪੁੱਛਣਾ ਮੋਦੀ ਸਾਹਿਬ, ਉਹਨਾਂ 40 ਤੋਂ ਪਹਿਲਾਂ ਵੀ ਬੜੇ ਉੱਥੇ ਸ਼ਹੀਦ ਹੋਏ ਸਨ, ਹੁਣ ਵੀ ਬੜੇ।